ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਇਮਾਨ ਟੀਵੀ, ਮੈਂ ਹਾਂ ਬਲਕਰਨ ਸਿੰਘ। ਦਰਸ਼ਕੋ, ਸ਼ਹੀਦੀ ਦਿਹਾੜੇ ਚੱਲਣ ਡੇ ਹੈ। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਭ ਸਾਰਾ ਪਰਿਵਾਰ ਆਪਣਾ ਵਾਰ ਕੇ ਸਿੱਖ ਕੌਮ ਦੀ ਝੋਲੀ ਦਾਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਦਾਤ ਜਿਹੜੀ ਪਾਈ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ ਹਨ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। Safar-e-shahadat ਦਾ ਦਿਨ ਹੈ। ਉਸ Competition ਦੇ ਵਿੱਚ ਅੱਜ Shriganaganagar ਵਿਖੇ ਬੱਚਿਆਂ ਦੇ ਮੁਕਾਬਲੇ ਹੋਏ ਨੇ। ਉਹਨਾਂ ਦੇ ਵਿੱਚ ਸਾਨੂੰ ਲੱਗਦਾ ਨਹੀਂ ਗਾ ਕਿ ਜਿਸ ਤਰ੍ਹਾਂ ਕਿਸੇ ਕਾਲਜ ਦੇ ਵਿੱਚੋਂ ਬੱਚਿਆਂ ਦੀ ਸਟੱਡੀ ਪ੍ਰੋਪਰ ਕਰਵਾਈ ਜਾਂਦੀ, ਤਿਆਰ ਕੀਤੇ ਜਾਂਦੇ ਆ, ਇਸ ਤਰ੍ਹਾਂ ਇਹਨਾਂ ਬੱਚਿਆਂ ਨੇ ਸ਼ਹੀਦੀ ਦਿਨ ਜਿਹੜੇ ਚੱਲ ਰਹੇ ਆ ਉਹਨਾਂ ਦੇ ਮੁਤਾਬਕ ਬਹੁਤ ਹੀ ਕਮਾਲ ਦੀ ਵਿਚਾਰ, ਕਮਾਲ ਦਾ ਇਤਿਹਾਸ ਪੇਸ਼ ਕੀਤਾ ਹੈ। ਐਂ ਲੱਗਦਾ ਜਿਵੇਂ ਕੋਈ ਪ੍ਰਚਾਰਕ ਨੇ ਕਾਫੀ ਮਿਹਨਤ ਕੀਤੀ ਹੋਵੇ, ਉਸਦੀ ਸਟੱਡੀ ਕੀਤੀ ਹੋਵੇ, ਫਿਰ ਇਹ ਬੋਲ ਸਕਦੇ ਹਨ। ਬਹੁਤ ਹੀ ਛੋਟੇ ਛੋਟੇ ਬੱਚੇ ਹੈ। ਔਰ ਤੁਹਾਨੂੰ ਇਹ ਬੱਚਿਆਂ ਨੇ ਜੋ ਬੋਲਿਆ ਉਸ ਦੇ ਬਾਬਤ ਵਿਚਾਰ ਕਰਵਾਉਣੇ ਆ ਅਤੇ ਇਹਨਾਂ ਤੋਂ ਸੁਣਦੇ ਹਾਂ ਕੁਛ ਜੋ ਇਹਨਾਂ ਨੇ ਇਤਿਹਾਸ ਬੋਲਿਆ। ਹਾਂਜੀ ਬੇਟਾ ਜੀ, ਕੀ ਨਾਮ ਆਪਣਾ?
Ramanpreet Singh ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਜੋ ਸੰਖੇਪ ਦੇ ਵਿੱਚ ਬੋਲਿਓ, ਜਮਾਂ ਜਿਵੇਂ ਚਾਰ ਪੰਜ ਮਿੰਟਾਂ ਦੇ ਵਿੱਚ ਸਮਾਪਤੀ ਕਰਿਓ, ਅਤੇ ਬਹੁਤ ਹੀ ਜਿਸ ਤਰ੍ਹਾਂ ਸਟੇਜ 'ਤੇ ਤੁਸੀਂ ਬੋਲਿਆ ਸੀ ਇਤਿਹਾਸ, ਉਸੇ ਤਰ੍ਹਾਂ ਮਾੜਾ ਜਿਹਾ ਜੁਰਤ ਦੇ ਨਾਲ ਪਤਾ ਲੱਗੇ ਸਿੱਖ ਸੰਗਤ ਨੂੰ। ਇੱਥੇ ਲਾਗੇ ਆ ਜਾਓ ਮੇਰੇ। ਆਹ ਵੇਖੋ ਕੈਸੇ ਬੱਚੇ, ਗੁਰੂ ਪਾਤਸ਼ਾਹ ਜੀ ਨੇ ਇਹਨਾਂ ਨੂੰ ਵੇਖ ਕੇ ਕਿਹਾ ਸੀ, ਸਾਨੂੰ ਵੇਖ ਕੇ ਹੀ, ਇਹਨਾਂ ਨੂੰ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ। ਉਹ ਅਸੀਂ ਹਾਂ ਜੀਵਤ, ਉਹ ਹੋਰ ਨਹੀਂ ਕਿਸੇ ਨੇ ਬਣ ਜਾਣਾ ਕਿ ਅਸੀਂ ਦੂਜਿਆਂ ਨਾਲ ਹੱਥ ਕਰੀਏ, ਇਹ ਸਾਰੇ ਅਸੀਂ ਹਾਂ ਜੀਵਤ। ਹਾਂਜੀ ਵੀਰ ਜੀ, ਚਲੋ ਬੇਟਾ।
ਗੁਰੂ ਗੁਰੂ ਪਿਆਰੀ ਸਾਧ ਸੰਗਤ ਜੀਓ, ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਬਹੁਤ ਵਡਭਾਗੀ ਹੋ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਵਿੱਚ ਬਹਿ ਕੇ ਆਨੰਦ ਮਾਣ ਰਹੇ ਹੋ। ਮੈਂ Ramanpreet Singh ਤੁਹਾਡੇ ਸਾਹਮਣੇ ਅੱਜ ਵਿਸ਼ਾ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਪਾਤਸ਼ਾਹ ਦੀਆਂ ਖਾਲਸੇ ਨਾਲ ਉਮੀਦਾਂ ਤੇ ਸ਼ਾਨ ਪਾਉਣ ਲੱਗਾ ਹਾਂ ਜੀ। ਆਪਣੀਆਂ ਇੰਦਰੀਆਂ ਨੂੰ ਇਕੱਤਰ ਕਰਕੇ ਸੁਣੋ ਜੀ। ਗੁਰੂ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਸਿੱਖਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ, ਪਰ ਅੱਜ ਦਾ ਸਿੱਖ ਕਹਿੰਦਾ ਹੈ ਰਹਿਤ is very difficult, that is the reason why we are not taking the Amrit. But Guru Sahib Ji says, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ। ਜਿਹੜੇ ਸਿੱਖ ਅੰਮ੍ਰਿਤ ਨਹੀਂ ਛਕਦੇ ਉਹ ਮੁਕਤੀ ਨਹੀਂ ਪਾ ਸਕਦੇ। ਪੀਓ ਪੌਲ ਖੰਡੇ ਧਾਰ ਹੋ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਗੁਰੂ ਪਾਤਸ਼ਾਹ ਨੇ ਸਾਨੂੰ ਸ਼ਸਤਰਾਂ ਦੇ ਦਾਨ ਬਖਸ਼ੇ, ਬਿਨਾਂ ਸ਼ਸਤਰਾਂ ਕੇ ਸੰਗ ਦੇਵੋ ਨਾ ਦੀਦਾਰੈ। ਇਸ ਬਚਨ ਨੂੰ ਵੀ ਗੁਰੂ ਪਾਤਸ਼ਾਹ ਦੇ ਸਿੱਖਾਂ ਨੇ ਦ੍ਰਿੜ ਕਰਕੇ ਮੰਨਿਆ। ਪਰ ਜੇ ਅਸੀਂ ਅੱਜ ਦੇ ਸਿੱਖਾਂ, specially if we talk about the children, they are not having the, like we say, interest in the shastras. They are only having the interest in the YouTube and the mobile. So in this, the Guru Sahib Ji says that we should keep the shastra with us.
ਅੱਜ ਤੋਂ ਕਰੀਬ ਚਾਲੀ ਸਾਲ ਪਹਿਲਾਂ, ਮੈਂ ਉੱਨੀ ਸੌ ਚੁਰਾਸੀ ਦੀ ਗੱਲ ਕਰ ਰਿਹਾ, ਅੱਜ ਤੋਂ ਕਰੀਬ ਚਾਲੀ ਸਾਲ ਪਹਿਲਾਂ ਸਿੱਖਾਂ ਦੇ ਹੋਏ ਕਤਲੇਆਮ ਦੇ ਸਿਰਫ ਸਿੱਖ ਹੀ ਜ਼ਿੰਮੇਦਾਰ ਸਨ, ਕਿਉਂਕਿ ਉਹਨਾਂ ਨੇ ਗੁਰੂ ਦਾ ਬਚਨ ਨਹੀਂ ਮੰਨਿਆ, ਜਿਹੜਾ ਕਿ ਸੀ ਸ਼ਸਤਰ ਰੱਖਣੇ। ਜੇ ਪੰਜਾਬ ਤੇ ਦਿੱਲੀ ਦੇ ਸਿੱਖ ਸ਼ਸਤਰ ਰੱਖਦੇ ਤਾਂ ਸਿੱਖ ਕੌਮ ਦੇ ਚਾਰ ਹਜ਼ਾਰ ਤੋਂ ਵੱਧ ਸਿੱਖ ਸ਼ਹੀਦ ਨਾ ਹੁੰਦੇ। ਅਸੀਂ ਸਾਰੇ ਰਲ ਮਿਲ ਕੇ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਾਨੂੰ ਰਹਿਤ ਬਖਸ਼ਣ। ਗੁਰੂ ਸਾਹਿਬ ਨੇ ਕਿਹਾ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਗੁਰੂ ਸਾਹਿਬ ਨੇ ਸਾਨੂੰ ਅਕਾਲ ਪੁਰਖ, ਇੱਕ ਅਕਾਲ ਪੁਰਖ ਦੀ ਪੂਜਾ ਕਰਨ ਵਾਸਤੇ ਕਿਹਾ। ਪਰ ਹੁਣ ਜੇ ਅਸੀਂ ਅੱਜ ਦੀ ਗੱਲ ਕਰੀਏ, ਅੱਜ ਦੇ ਸਿੱਖ ਕਬਰਾਂ ਤੇ ਜਾ ਰਹੇ ਹੈ, ਮੂਰਤੀ ਪੂਜਨ ਕਰ ਰਹੇ ਹੈ, ਕਾਲੇ ਧਾਗੇ ਕਾਲੇ ਟਿੱਕੇ ਬੰਨ ਲਗਾ ਰਹੇ ਹੈ। ਪਰ ਗੁਰੂ ਸਾਹਿਬ ਦਾ ਬਚਨ ਹੈ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਚ ਹੈ, ਖੋਜ ਸ਼ਬਦ ਮੈਂ ਲੇ, ਖੋਜ ਸ਼ਬਦ ਮੈਂ ਲੇ। ਗੁਰੂ ਪਾਤਸ਼ਾਹ ਨੇ ਸਾਨੂੰ ਇੱਕ ਹੋਰ ਸਿੱਖਿਆ ਦਿੱਤੀ, ਜਿਹੜਾ ਕਿ ਸੀ ਸਿਮਰਨ ਕਰਨਾ, ਨਾਮ ਜਪਣਾ, nitnem ਕਰਨਾ। ਸਵੇਰੇ ਉੱਠ ਕੇ ਜਿਹੜਾ ਬੰਦਾ ਸਵੇਰੇ ਉੱਠ ਕੇ ਦੋ ਵਜੇ ਜਾਂ ਤਿੰਨ ਵਜੇ ਇਸ਼ਨਾਨ ਕਰਕੇ, ਕੇਸ਼ੀ ਇਸ਼ਨਾਨ ਕਰਕੇ ਤੇ ਸਰੀਰਕ ਇਸ਼ਨਾਨ ਕਰਕੇ ਜਿਹੜਾ ਵੀ ਬੰਦਾ ਬਾਣੀ ਪੜ੍ਹਦਾ ਹੈ, ਉਹਦੇ ਸਾਰੇ ਦੁੱਖ ਰੋਗ ਕੱਟੇ ਜਾਂਦੇ ਹਨ। ਇਹ ਗੁਰੂ ਸਾਹਿਬ ਦਾ ਬਚਨ ਹੈ, ਸਾਰੇ ਦੁੱਖ ਰੋਗ ਕੱਟੇ ਜਾਂਦੇ ਹਨ। ਉਨੀ ਪੂਰੀ ਲਾਈਫ ਦਾ ਜਿਹੜਾ ਉਹਨੂੰ ਫਲ ਮਿਲਦਾ ਹੈ, ਉਹ ਸਵੇਰੇ ਤਿੰਨ ਤੋਂ ਲੈ ਕੇ ਛੇ ਵਜੇ ਤੱਕ ਦੇ ਵਿੱਚੇ ਵਿੱਚੇ ਮਿਲ ਸਕਦਾ ਹੈ। ਆਹ ਸਭ ਤੋਂ ਵੱਡਾ ਪੁੰਨ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਬਚਨ ਹੈ ਮੁਕਤੀਨਾਮੇ ਵਿੱਚ, ਜਿਹੜਾ ਬੰਦਾ ਇੱਕ ਵਜੇ ਤੋਂ ਲੈ ਕੇ ਦੋ ਵਜੇ ਵਿੱਚੇ ਵਿੱਚੇ ਇਸ਼ਨਾਨ ਕਰ ਲਵੇ, ਉਹਨੂੰ ਸੋਨਾ ਦਾਨ ਕਰਨ ਦਾ ਲੱਗਦਾ ਹੈ। ਉਸ ਤੋਂ ਬਾਅਦ ਜਿਵੇਂ ਕਿ ਦੁੱਧ ਦਾ, ਫਿਰ ਆਪਣੇ ਚਾਂਦੀ ਦਾ, ਐਵੇਂ ਐਵੇਂ ਮਤਲਬ ਕਿ ਗੁਰੂ ਗੋਬਿੰਦ ਸਿੰਘ ਕੈਟੇਗਰੀਜ਼ ਵੰਡੀਆਂ ਹੋਈਆਂ ਨੇ ਜਦੋਂ ਤੁਸੀਂ ਇਸ਼ਨਾਨ ਕਰੋਗੇ ਸਵੇਰੇ। ਤਾਂ ਇੱਕ ਹੋਰ ਗੱਲ, ਜਿਹੜੇ ਲੋਕ ਕਹਿੰਦੇ ਹਨ ਕਿ ਰਾਜ ਭੈੜੀ ਗੱਲ ਹੈ, ਰਾਜ ਭੈੜੀ ਗੱਲ ਨਹੀਂ। ਖਾਲਸਾ ਅਕਾਲ ਪੁਰਖ ਕੀ ਫੌਜ ਹੈ। ਖਾਲਸੇ ਨੂੰ ਮਹਾਰਾਜ ਨੇ ਰਾਜ ਕਰਨ ਵਾਸਤੇ ਕਿਹਾ ਹੈ। ਲੋਕੀ ਕਹਿੰਦੇ ਹਨ, ਜਿਹੜੇ ਹਿਸਟੋਰੀਅਨਸ ਹੁੰਦੇ ਹਨ ਨਾ, ਉਹਨਾਂ ਨੇ ਵੀ ਕਿਹਾ ਹੈ ਕਿ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਸਾਡੇ ਵਿੱਚ ਰਾਜ ਦੀ ਭਾਵਨਾ ਨੂੰ ਖਤਮ ਕਰ ਦਿੱਤਾ ਗਿਆ ਹੈ, ਲੇਕ- ਲੇਕਿਨ ਜੇ ਸਾਡੇ ਕੋਲ ਰਾਜ ਹੋਵੇਗਾ ਤਾਂ ਹੀ ਸਾਡੀ ਵਿਰਾਸਤ ਵਿੱਚ ਸ਼ਸਤਰਾਂ ਤੇ ਆਪਣੇ gurbani ਦਾ ਅਭਿਆਸ ਸਦਾ ਹੀ ਚੱਲਦਾ ਰਹੇਗਾ। ਸਾਨੂੰ ਮਾਣ ਹੋਣਾ ਚਾਹੀਦਾ ਹੈ ਕਿ ਅਸੀਂ ਗੁਰੂ ਕੇ ਸਿੱਖ ਹਾਂ। ਸਾਡੇ ਕੋਲ ਰਾਜ ਦੀ ਲੇਕਿਨ ਭਾਵਨਾ ਹੁਣ ਨਹੀਂ ਰਹਿ ਚੁੱਕੀ। ਸਾਨੂੰ ਰਾਜ ਨਹੀਂ ਚਾਹੀਦਾ, ਸਾਨੂੰ ਪਾਤਸ਼ਾਹੀਆਂ ਚਾਹੀਦੀਆਂ ਨੇ, ਪਾਤਸ਼ਾਹੀਆਂ। ਦਿੱਲੀ ਦੇ ਤਖਤ ਦੇ ਉੱਤੇ ਜੱਸਾ ਸਿੰਘ ਆਹਲੂਵਾਲੀਆ ਨੇ ਕਿੰਨੀ ਵਾਰੀ ਕਬਜ਼ਾ ਕੀਤਾ, ਪਰ ਉਹ ਕਹਿੰਦੇ ਸਾਨੂੰ ਪਾਤਸ਼ਾਹੀ ਚਾਹੀਦੀ ਹੈ। ਰਾਜੇ ਤਾਂ ਹੁੰਦੇ ਬੇਕਾਰ ਨੇ, ਲੇਕਿਨ ਪਾਤਸ਼ਾਹੀ ਸਭ ਤੋਂ ਉੱਚੀ ਹੈ, ਪਾਤਸ਼ਾਹੀ। That is called, we say, Patshah Guru Gobind Singh. That is the reason we want ਪਾਤਸ਼ਾਹੀ। ਸਾਨੂੰ ਮਾਣ ਹੋਣਾ ਚਾਹੀਦਾ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ, ਮਹਾਰਾਜਾ ਰਣਜੀਤ ਸਿੰਘ ਨੇ ਸਾਨੂੰ ਖਾਲਸੇ ਰਾਜ ਦੀ ਖਾਲਸੇ ਰਾਜ ਦਿੱਤਾ ਸਾਨੂੰ, ਲੇਕਿਨ ਸਾਡੀਆਂ ਗਲਤੀਆਂ ਕਰਕੇ ਅਸੀਂ ਉਹ ਰਾਜ ਭੁਲਾ ਬੈਠੇ ਤੇ ਉਹਨਾਂ ਖੋ ਬੈਠੇ। ਹੁਣ ਮੈਂ ਸੰਖੇਪ ਵਿੱਚ ਜਾਵਾਂ, ਤੁਸੀਂ ਹੁਣ ਖੁਦ ਜਾ ਕੇ ਆਪਣੇ ਅੰਦਰ ਝਾਂਕੀ ਮਾਰ ਕੇ ਵੇਖੋ। ਜੋ ਬ੍ਰਹਮੰਡੈ ਸੋਈ ਪਿੰਡੈ, ਜੋ ਖੋਜੈ ਸੋ ਪਾਵੈ। ਜੋ ਆਪਣੇ ਅੰਦਰ ਬ੍ਰਹਮੰਡ ਵਿੱਚ ਖੁਦ ਵੇਖੇਗਾ, ਖੁਦ ਦਾ ਕਰੈਕਟਰ ਵੇਖੇਗਾ, ਖੁਦ ਦਾ ਨੇਚਰ ਵੇਖੇਗਾ, ਖੁਦ ਦੇ ਕਰਮ ਵੇਖੇਗਾ, ਉਹਨੇ ਹੀ ਪੂਰਾ ਜਗਤ ਦਾ, ਵੀ ਸੇ ਨਾ enlightenment. The Buddha got the enlightenment, Gautam Buddha, that is called the internal knowledge that we get inside our body. So be the punctual, be the Sikh, the real Sikh, not the dikhawa Sikh. Why, like the people who are just now becoming the Sikh, um, they ਮਤਲਬ ਕਿ ਉਹ ਦੁਮਾਲੇ ਬੰਨ੍ਹ ਲੈਂਦੇ ਆ, ਵੱਡੇ ਵੱਡੇ ਵੱਡੀਆਂ ਵੱਡੀਆਂ ਕਿਰਪਾਨਾਂ ਰੱਖ ਲੈਂਦੇ ਆ, ਲੇਕਿਨ ਉਹਨਾਂ ਦੀ ਸਿੱਖੀ ਨਹੀਂ ਹੈ। ਇਹ ਮੈਂ ਬਾਣੇ ਨੂੰ ਗਲਤ ਨਹੀਂ ਕਹਿ ਰਿਹਾ, ਕਿਉਂਕਿ ਬਾਣੀ ਤੇ ਬਾਣਾ ਦੋ ਇਹੋ ਜਿਹੇ ਪਰ ਨੇ, ਹਿੰਦੀ ਵਿੱਚ ਪਰ ਨੇ ਤੇ ਪੰਜਾਬੀ ਵਿੱਚ ਖੰਭ ਨੇ। ਜੇ ਇੱਕ ਵੀ ਖੰਭ ਤੁਹਾਡਾ ਟੁੱਟ ਗਿਆ ਜਾਂ ਉਹਨੂੰ ਜ਼ਖਮ ਲੱਗ ਗਿਆ, ਤੁਸੀਂ ਉਡਾਰੀ ਨਹੀਂ ਮਾਰ ਸਕਦੇ। ਆਹ ਇਤਿਹਾਸਿਕ ਗੱਲ ਹੀ ਹੈ। ਤਾਂ ਗੁਰੂ ਪਾ ਗੁਰੂ ਪਿਆਰੀ ਸਾਧ ਸੰਗਤ ਜੀਓ, ਮੇਰੀ ਐਨੀ ਅਰਦਾਸ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਕਮਾਲ ਦੀ ਵਿਚਾਰ, ਇਹ ਹੋਣਾ ਵੀ ਚਾਹੀਦਾ ਹੈ। ਅ, ਸਾਨੂੰ ਗੁਰੂ ਪਾਤਸ਼ਾਹ ਜੀ ਨੇ ਬੜੇ ਅ, gurbani 'ਚ ਲਿਖਿਆ, ਗੁਰੂ ਪਾਤਸ਼ਾਹ ਕਹਿੰਦੇ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਗੁਰੂ ਹੈ ਬਾਣੀ ਸਾਰੇ,
ਗੁਰਬਾਣੀ ਇੱਕ ਹੈ ਜਿਹਦੇ ਵਿੱਚ ਸਭ ਕੁਝ ਹੈ। ਗੁਰਬਾਣੀ ਕੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ।
ਗੁਰੂ ਨਿਸਤਾਰੇ,
ਕਰ ਡੰਡੌਤ ਪੁੰਨ ਵੱਡਾ ਹੈ। ਸਭ ਤੋਂ ਵੱਡਾ ਪੁੰਨ ਕੀ? ਗੁਰੂ ਪਾਤਸ਼ਾਹ ਕਹਿੰਦੇ ਕਰ ਡੰਡੌਤ, ਬੰਦਨਾ ਕਰਨੀ ਤੈਨੂੰ ਕਿਤੇ ਆ ਜਾਵੇ ਪਿਆਰਿਆ, ਫਿਰ ਕਿਤੇ ਤੇਰਾ ਸਭ ਤੋਂ ਵੱਡਾ ਪੁੰਨ ਹੈ। ਇਹ ਨੀਗਾ ਪੁੰਨ ਇਕੱਲਾ ਕਿ ਕਬੂਤਰਾਂ ਨੂੰ ਘੁੱਗੀਆਂ ਨੂੰ ਦਾਣੇ ਪਾਤੇ, ਇਹ ਵੀ ਆ ਕਿ ਗੁਰੂ ਪਾਤਸ਼ਾਹ ਕਹਿੰਦੇ ਕਿਤੇ ਬੇਨਤੀ ਵੀ ਕਰ, ਗੁਰੂ ਪਾਤਸ਼ਾਹ ਮੈਨੂੰ ਵੀ ਆਪਦੇ ਚਰਨਾਂ ਦੇ ਨਾਲ ਜੋੜੀ ਰੱਖ। ਬਹੁਤ ਹੀ ਕਮਾਲ ਦੀ ਵਿਚਾਰ ਬੱਚੇ ਨੇ ਅ, ਬੋਲੀ। ਇਹ ਰਾਜਸਥਾਨ ਦੇ ਵਿੱਚ ਆ, ਅਸੀਂ ਅ, ਜ਼ਿਲ੍ਹਾ Shriganaganagar ਦੇ ਵਿੱਚ ਬੈਠੇ ਹਾਂ। ਇਹ ਗੁਰਦੁਆਰਾ ਗੁਰੂ ਨਾਨਕ ਅ, ਗੁਰੂ ਨਾਨਕ ਦਰਬਾਰ ਹੈ ਤੇ ਬਹੁਤ ਹੀ ਕਮਾਲ ਦੇ ਬੱਚੇ।
ਦਰਬਾਰ, ਗੁਰੂ ਨਾਨਕ ਦਰਬਾਰ
ਇਹ ਬੱਚਾ ਤੁਸੀਂ ਫਸਟ ਹੈ ਕਿ ਸੈਕੰਡ, ਥਰਡ?
ਥਰਡ ਜੀ।
ਥਰਡ ਚ ਹੈ। ਬਹੁਤ ਸੋਹਣ- ਵੈਸੇ ਨਾ ਮਨ ਨਹੀਂ ਕਰਦਾ ਸੀ, ਸਾਰੇ ਫਸਟ ਹੀ ਆ ਵੀ ਸਾਰੇ ਇੱਕ ਦੂਜੇ ਤੋਂ ਵੱਧ ਤੋਂ ਵੱਧ ਸੀ ਬੋਲ ਰਹੇ। ਤੁਸੀਂ ਦੇਖਦੇ ਰਹੋ ਇਮਾਨ ਟੀਵੀ। ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।